ਲਓ ਜੀ ਮਿੱਤਰੋ, ਜੇ ਕਿਸੇ ਦੇ ਉਮਰ ਤੋਂ ਪਹਿਲਾਂ ਵਾਲ ਚਿੱਟੇ ਆ ਗਏ ਆ ਹਨਾ, ਉਹਦਾ ਪੂਰਾ ਦੇਸੀ ਇਲਾਜ, ਪੂਰਾ ਪੁਰਾਣਾ ਇਲਾਜ, ਬਹੁਤ ਵਧੀਆ ਇਲਾਜ ਹੈ। ਅੱਜ ਤੁਹਾਨੂੰ ਦੱਸਾਂਗੇ ਦੇਸੀ ਦਵਾਈ। ਤਾਂ ਜਾਂ ਵਾਲ ਝੜਦੇ ਆ ਹਨਾ, ਕਿਸੇ ਦੇ ਵਾਲ ਟੁੱਟ ਟੁੱਟ ਕੇ ਡਿੱਗਣ ਲੱਗ ਜਾਂਦੇ ਆ ਜਾਂ ਉਮਰ ਤੋਂ ਪਹਿਲਾਂ ਚਿੱਟੇ ਆ ਗਏ, ਤੇ ਜੇ ਤੁਸੀਂ ਆਹ ਦਵਾਈ ਬਣਾ ਲਈ, 5 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਵਾਲ ਟੁੱਟਣੋਂ ਹਟ ਜਾਣਗੇ ਤੇ 2 ਹਫ਼ਤਿਆਂ ਦੇ ਵਿੱਚ 15 ਤੋਂ 20% ਵਾਲ ਕਾਲੇ ਹੋਣ ਲੱਗ ਜਾਣਗੇ। ਦੇਸੀ ਤਰੀਕਾ, ਸਾਰਾ ਸਮਾਨ ਘਰੇ ਪਿਆ, ਬਾਜ਼ਾਰ 'ਚ ਆਪਾਂ ਜਾਣਾ ਨਹੀਂ। ਤੇ ਇੱਕ ਵਾਰੀ ਵਰਤ ਕੇ ਜ਼ਰੂਰ ਦੇਖਿਓ, ਕੋਈ ਨੁਕਸਾਨ ਨਹੀਂ, ਕੋਈ ਇਹਦੇ ਵਿੱਚ ਕੈਮੀਕਲ ਨਹੀਂ, ਠੀਕ ਹੈ। ਪੁਰਾਣਾ ਨੁਸਖਾ ਹੈ ਇਹ, ਤੁਹਾਨੂੰ ਦੱਸ ਦਿੰਨੇ ਆ ਹੁਣ, ਤੇ ਬਾਅਦ 'ਚ ਵਰਤਣ ਦਾ ਤੁਹਾਨੂੰ ਤਰੀਕਾ ਦੱਸਾਂਗੇ। ਪਹਿਲਾਂ ਤੁਹਾਨੂੰ ਹੁਣ ਬਣਾਉਣ ਦਾ ਦੱਸ ਦਿੰਨੇ ਆ। ਸਾਰੀਆਂ ਚੀਜ਼ਾਂ ਆਪਣੀ ਰਸੋਈ 'ਚ ਪਈਆਂ, ਕਿਤੇ ਜਾਣ ਦੀ ਲੋੜ ਨਹੀਂ। ਤੇ ਇੱਕ ਲੈ ਲਓ ਤੁਸੀਂ ਭਾਂਡਾ, ਬਰਤਨ ਲੈ ਲਓ, ਬਾਟੀ ਲੈ ਲਓ, ਚਾਹੇ ਕੌਲੀ ਲੈ ਲਓ, ਠੀਕ ਹੈ। ਉਹਦੇ ਵਿੱਚ ਆਪਾਂ ਪਾ ਲੈਣੀ ਆ ਹਲਦੀ, 5-6 ਚਮਚ ਹਲਦੀ ਪਾ ਲਈ। ਫਿਰ ਆਪਾਂ ਤੇਲ ਲੈਣਾ, ਚਾਹੇ ਤੁਸੀਂ ਸਰ੍ਹੋਂ ਦਾ ਲੈ ਲਓ, ਚਾਹੇ ਖੋਪੇ ਦਾ ਲੈ ਲਓ ਤੇ ਚਾਹੇ ਬਦਾਮਾਂ ਦਾ ਤੇਲ ਲੈ ਲਓ, ਇਹ ਤੁਹਾਡੇ ਤੇ ਡਿਪੈਂਡ ਹੈ, ਤਿੰਨਾਂ ਚੋਂ ਇੱਕ ਤੇਲ ਲੈ ਲਓ। ਤੇ ਉਹ ਹਲਦੀ 'ਚ ਪਾਉਣਾ ਹੈ, ਜਿਵੇਂ ਆਪਾਂ ਆਟਾ ਗੁੰਨਦੇ ਹੁੰਦੇ ਆ ਵੀ ਗੁੰਨੀ ਜੇ ਜਾਵੇ, ਨਾ ਤਾਂ ਬਾਹਲਾ ਹੋਵੇ ਨਾ ਘੱਟ ਹੋਵੇ, ਉਵੇਂ ਮੌਕੇ ਤੇ ਪਾਈ ਆਇਓ, ਠੀਕ ਹੈ। ਦੋ ਚੀਜ਼ਾਂ, ਪਹਿਲੀ ਹਲਦੀ, ਫਿਰ ਸਰ੍ਹੋਂ ਦਾ ਤੇਲ, ਫਿਰ ਆ ਗਿਆ ਤੀਜਾ ਐਲੋਵੇਰਾ, ਜਿਹਨੂੰ ਆਪਾਂ ਕਹਿ ਦਿੰਦੇ ਆ ਕੁਮਾਰ। ਕੁਮਾਰ ਉਹ ਲੈਣਾ ਜਿਹਦੀ ਸਬਜ਼ੀ ਬਣਦੀ ਹੋਵੇ, ਆਪਣੇ ਹਰ ਇੱਕ ਦੇ ਘਰੇ ਲੱਗੇ ਹੁੰਦਾ, ਜੇ ਨਹੀਂ ਲੱਗਿਆ ਆਂਢ ਗੁਆਂਢ ਦੇ ਲੱਗਿਆ ਹੋਊ, ਜੇ ਫੇਰ ਵੀ ਨਹੀਂ ਲੱਗਿਆ ਫਿਰ ਜਾਂ ਡੇਰੇ ਜਾਂ ਗੁਰਦੁਆਰੇ ਪੱਕਾ ਮਿਲ ਜਾਂਦਾ। ਤੇ ਉਹਦੇ ਉੱਤੋਂ ਛਿਲਕਾ ਲਾਹ ਕੇ ਜਿਹੜੀ ਵਿੱਚੋਂ ਲਾਲਾਂ ਜਿਹੀਆਂ ਨਿਕਲਦੀਆਂ ਉਹ ਪਾਉਣੀਆਂ, ਠੀਕ ਹੈ। ਤਿੰਨ ਚੀਜ਼ਾਂ, ਚਾਰ ਹੀ ਚੀਜ਼ਾਂ, ਤੇ ਚੌਥੀ ਚੀਜ਼ ਆਪਣੀ ਕੌਫੀ। 2 ਰੁਪਏ ਵਾਲੀ ਐਡੀ ਪੈਕਿੰਗ ਜਿਹੀ ਆਉਂਦੀ ਹੈ, ਚਾਹੇ ਤੁਸੀਂ ਵੱਡੀ ਵੀ ਲੈ ਸਕਦੇ ਹੋ, ਤੇ ਪਰ ਪਾਉਣੀ ਇੱਕ ਪੁੜੀ ਆ ਉਹ 2 ਰੁਪਏ ਵਾਲੀ, ਉਹਦਾ ਮੰਨ ਲਾ ਮਾਪ ਤੋਲ ਹੀ ਆ ਉਹ। ਤੇ ਉਹ ਇੱਕ ਪਾ ਦਿਓ ਵਿੱਚ ਸੁੱਕੀ, ਤੇ ਉਹਨੂੰ ਘੋਲ ਲਓ ਹਨਾ। ਤੇ ਜਦੋਂ ਮਿਕਸ ਕਰ ਲਿਆ, ਤੇ ਇੱਕ ਲੈਣਾ ਆਪਣਾ ਮਿੱਟੀ ਦਾ ਕੁੱਜਾ, ਇਹਦੇ ਵਿੱਚ ਮਿੱਟੀ ਦੇ ਅੰਸ਼ ਵੀ ਮਿਲਣੇ ਚਾਹੀਦੇ ਆ ਹਨਾ। ਮਿੱਟੀ ਦਾ ਕੁੱਜਾ ਲੈ ਲਓ, ਐਡਾ ਕੁ ਕੁੱਜੀ ਹੁੰਦੀ ਹੈ ਚਾਹੇ ਕੁੱਜੀ, ਉਹਨੂੰ ਮੂਧਾ ਮਾਰ ਲਓ ਗੈਸ ਦੇ ਉੱਤੇ, ਗੈਸ ਚਲਾ ਦਿਓ। 2 ਕੁ ਮਿੰਟ ਗੈਸ ਚਲਾਓਗੇ ਤੇ ਉਹਦੇ ਹੱਥ ਲਾ ਕੇ ਦੇਖੋ, ਗਰਮ ਹੋ ਜੂਗਾ। ਉਦੋਂ ਬਾਅਦ ਜਿਹੜਾ ਤੁਸੀਂ ਉਹ ਲੇਪ ਬਣਾਇਆ ਹੈ, ਕੁੱਜੇ ਦੇ ਉੱਤੇ ਐਂ ਲੇਪ ਉੱਤੇ ਲਾ ਦਿਓ, ਲੇਪ ਸਾਰਾ ਕੁੱਜੇ ਦੇ ਉੱਤੇ, ਜਿਹੜਾ ਤੁਸੀਂ ਆਹ ਆਪਣਾ ਦਵਾਈ ਵਾਲਾ ਲੇਪ ਬਣਾਇਆ, ਕੁੱਜੇ ਦੇ ਉੱਤੇ ਲਾ ਦਿਓ, ਐਂ ਉਹਨੂੰ ਥਾਪੜ ਦਿਓ, ਥਾਪੜ ਦਿਓ। ਤੁਸੀਂ ਦੇਖੋਗੇ 2-3 ਮਿੰਟਾਂ 'ਚ ਉਹ ਤੋਂ ਬੁਲਬੁਲੇ ਜਿਹੇ ਨਿਕਲਣ ਲੱਗ ਜਾਣਗੇ। ਜੋ 2-4 ਮਿੰਟ ਲੱਗਣਗੇ, ਫੁੱਲ ਬੁਲਬੁਲੇ ਨਿਕਲਣ ਲੱਗ ਗਏ, ਉਹ 'ਚ ਮਿੱਟੀ ਦਾ ਅੰਸ਼ ਰਲ ਜੂਗਾ। ਮੰਨ ਲੈ ਮਿੱਟੀ ਦੇ ਜਿਹੜੇ ਆਪਾਂ ਮਿੱਟੀ ਦੀ ਵਿੱਚ ਬਣਾਉਣਾ ਚਾਹੁੰਦੇ, ਉਹ ਬਣ ਜੂਗੀ ਹਨਾ। ਉਦੋਂ ਬਾਅਦ ਉਸ ਨੂੰ ਕੁੱਜੇ ਤੋਂ ਲਾਹ ਲਓ, ਫਿਰ ਉਹ ਗੈਸ ਤੇ ਧਰ ਦਿਓ ਤਵਾ। ਤਵੇ ਦੇ ਉੱਤੇ ਜਿਹੜਾ ਉਹ ਲੇਪ ਹੈ, ਫਿਰ ਤਵੇ ਦੇ ਉੱਤੇ ਤੁਸੀਂ ਗਰਮ ਕਰਨਾ ਹੈ। ਓਨਾ ਚਿਰ ਗਰਮ ਕਰਨਾ ਜਿੰਨਾ ਚਿਰ ਜਮਾਂ ਕਾਲਾ ਸ਼ਾਹ, ਕਾਲਾ ਸ਼ਾਹ ਨਹੀਂ ਹੋ ਜਾਂਦਾ, ਪੂਰਾ ਕਾਲਾ ਡੰਜ ਹੋ ਜੂਗਾ ਉਹ, ਠੀਕ ਹੈ। ਉਹ ਲੇਪ ਪੂਰਾ ਕਾਲਾ ਹੋ ਜੂਗਾ, ਧੂੰਆਂ ਨਿਕਲਣ ਲੱਗ ਜੂ। ਹਿਲਾਈ ਜਾਣਾ ਉਹਨੂੰ ਕਾਸੇ ਨਾਲ, ਚਮਚੇ ਨਾਲ, ਜਾਂ ਤੁਸੀਂ ਜਿਹੜੀ ਵੀ ਤਰੀਕਾ ਵਰਤੋਗੇ, ਉਹ ਹਿਲਾਈ ਜਾਣਾ, ਪੂਰਾ ਜਮਾਂ ਕਾਲਾ ਹੋ ਜੂਗਾ ਉਹ।
ਜਦੋਂ ਕਾਲਾ ਹੋ ਗਿਆ ਤੇ ਉਹਨੂੰ ਰੱਖ ਲਓ, ਤੇ ਉਹਨੂੰ ਰੱਖ ਕੇ ਠੰਡਾ ਕਰਕੇ ਤੇ ਜਿਵੇਂ ਆਪਾਂ ਡਾਈ ਲਾਉਣੇ ਹੁੰਦੇ ਆ ਹਨਾ, ਤਾਂ ਜਾਂ ਨਾਈ ਤੋਂ ਡਾਈ ਲਵਾਉਣੇ ਆ, ਉਵੇਂ ਬੁਰਸ਼ ਨਾਲ ਚਾਹੇ ਹੱਥਾਂ ਨਾਲ, ਜਿਵੇਂ ਵੀ ਤੁਹਾਨੂੰ ਤਰੀਕਾ ਲੋਟ ਕਰਦਾ, ਲੋਟ ਲੱਗਦਾ, ਤੇ ਉਵੇਂ ਵਾਲਾਂ ਤੇ ਲਾ ਲਓ। 1 ਘੰਟਾ ਰੱਖਣਾ ਤੇ ਘੰਟੇ ਤੋਂ ਬਾਅਦ ਉਹ ਮੰਨ ਲਾ ਸੁੱਕਣ ਲੱਗ ਜੂ, ਤੁਹਾਡੇ ਵਾਲਾਂ ਤੇ ਪਤਾ ਲੱਗਣ ਲੱਗ ਜੂ, ਜੋ ਲਾਓਗੇ ਵੀ ਹਾਂ ਚੀਕਣਾ ਜਿਹਾ ਹੋ ਗਿਆ ਹਨਾ। ਤੇ ਉਦੋਂ ਬਾਅਦ 1 ਘੰਟਾ ਰੱਖਣਾ ਤੇ ਜਦੋਂ ਸੁੱਕ ਗਿਆ ਸਾਰਾ, ਪਤਾ ਲੱਗ ਗਿਆ ਤੁਹਾਨੂੰ ਵੀ ਹਾਂ ਸਾਰੇ ਪਾਸੇ ਸੁੱਕ ਗਿਆ, ਸਮਾਰ ਕੇ ਲਾ ਲਿਆ। ਦਾੜ੍ਹੀ ਤੇ ਵੀ ਲਾ ਸਕਦੇ ਹੋ ਤੁਸੀਂ, ਵਾਲਾਂ ਤੇ ਵੀ ਲਾ ਸਕਦੇ ਹੋ ਤੇ ਸਿਰ ਤੇ ਵੀ ਲਾ ਸਕਦੇ ਹੋ ਹਨਾ। ਤੇ ਜਦੋਂ ਤੁਹਾਨੂੰ ਪਤਾ ਲੱਗ ਗਿਆ ਸੁੱਕ ਗਿਆ, ਉਹਨੂੰ ਲਾਹ ਦਿਓ। ਉਦੋਂ ਬਾਅਦ ਨਹਾਉਣਾ ਨਹੀਂ ਘੰਟਾ ਹੋਰ। ਤੇ ਜਦੋਂ ਜਮਾ ਉਹ ਤੁਸੀਂ ਲਾਹ ਤਾ, ਉੱਤੋਂ ਜਿਹੜਾ ਕਾਲਾ ਕਾਲਾ ਲਾਇਆ ਸੀਗਾ ਤੁਸੀਂ, ਲੇਪ ਉਹਦਾ ਲਾਇਆ ਸੀ, ਜਦੋਂ ਲਾਹ ਤਾ ਘੰਟੇ ਬਾਅਦ ਨਹਾਉਣਾ ਨਹੀਂ। ਉਦੋਂ ਘੰਟੇ ਬਾਅਦ ਤੁਸੀਂ ਲੱਸੀ ਨਾਲ ਨਹਾ ਲਿਓ, ਠੀਕ ਹੈ? ਤੇ ਲੱਸੀ ਨਾਲ ਨਹਾ ਲਿਓ ਤੇ ਤੁਹਾਡੇ ਪੰਜਵੇਂ ਦਿਨ ਵਾਲ ਝੜਨੋਂ ਹਟ ਜਾਣਗੇ, ਠੀਕ ਹੈ? ਹੁਣ ਜਿਵੇਂ ਆਪਾਂ ਨਹਾਉਣੇ ਆ, ਮੰਨ ਲੈ ਜਿਹੜਾ ਕੇਸੀ ਨਹਾਉਂਦਾ ਆਲਾ 3-4 ਦਿਨਾਂ ਤੋਂ ਤਾਂ ਨਹਾਉਂਦਾ ਹੀ ਆ ਹਨਾ, ਹਫ਼ਤੇ 'ਚ ਮੰਨ ਲਾ ਦੋ ਵਾਰੀ ਨਹਾ ਲੈਂਦਾ, ਤੇ ਹਫ਼ਤੇ 'ਚ ਤੁਸੀਂ ਦੋ ਵਾਰੀ ਲਾਉਣਾ ਇਹ, ਰੋਜ਼ ਤਾਂ ਲੱਗਦਾ ਵੀ ਨਹੀਂ ਕਿਸੇ ਤੋਂ ਹਨਾ। ਹਫ਼ਤੇ 'ਚ ਦੋ ਵਾਰੀ ਲਾਉਣਾ ਹੈ, ਹਫ਼ਤੇ 'ਚ ਦੋ ਵਾਰੀ 'ਚ ਹੀ ਤੁਹਾਡੇ ਵਾਲ ਝੜਨੋਂ ਹਟ ਜਾਣਗੇ। ਤੇ ਜਦੋਂ ਤੁਹਾਨੂੰ ਹੋ ਗਿਆ ਮਹੀਨਾ ਤੇ ਤੁਹਾਡੇ ਵਾਲ ਜਿਹੜੇ ਅੰਦਰੋਂ ਚਿੱਟੇ ਹੁੰਦੇ ਆਉਂਦੇ ਆ, ਕਾਲੇ ਹੁੰਦੇ ਆਉਣਗੇ, ਦੇਖ ਲਿਓ। 15 ਤੋਂ 20% ਫਰਕ ਪੈ ਜੂਗਾ ਇਹ। ਹਫ਼ਤੇ 'ਚ ਤੁਸੀਂ ਚਾਰ ਵਾਰੀ ਨਹਾ ਲਏ, ਜੇ ਮਹੀਨੇ 'ਚ, ਸੌਰੀ, ਚਾਰ ਵਾਰੀ ਨਹਾ ਲਏ, ਜੇ ਮਹੀਨੇ 'ਚ ਪੰਜ ਵਾਰੀ ਕਰਤਾ ਤੁਸੀਂ ਹਨਾ, ਵੀ ਮੰਨ ਲਾ ਹਫ਼ਤੇ 'ਚ ਦੋ ਵਾਰੀ ਲਾ ਲਿਆ ਤੇ ਮਹੀਨੇ 'ਚ ਕਿਵੇਂ ਐਡਜਸਟ ਕਰਕੇ ਤੁਸੀਂ ਪੰਜ ਵਾਰੀ ਲਾ ਲਿਆ, ਤੇ ਤੁਹਾਨੂੰ 2 ਮਹੀਨਿਆਂ 'ਚ 50 ਤੋਂ 60, 70% ਫਰਕ ਪੈ ਜੂਗਾ। ਵਾਲ ਝੜਨੇ ਤਾਂ ਤੁਹਾਡੇ ਦੋ ਵਾਰੀ 'ਚ ਹੀ ਹਟ ਜਾਣਗੇ ਇਹ। ਤੇ ਇਹ ਤਰੀਕਾ ਵਰਤ ਕੇ ਦੇਖਿਓ। ਦੁਬਾਰੇ ਫੇਰ ਦੱਸ ਦਿੰਨੇ ਆ, ਹਲਦੀ ਲੈਣੀ ਹੈ ਤੇ 5-4 ਚਮਚੇ ਹਨਾ, ਫੇਰ ਤੇਲ ਹੈ, ਤਿੰਨਾਂ ਤੇਲਾਂ ਚੋਂ ਸਰ੍ਹੋਂ ਦਾ ਹੋਵੇ, ਚਾਹੇ ਖੋਪੇ ਦਾ ਹੋਵੇ, ਚਾਹੇ ਬਦਾਮਾਂ ਦਾ ਹੋਵੇ, ਇਹਨਾਂ ਚੋਂ ਤਿੰਨਾਂ ਚੋਂ ਇੱਕ ਤੇਲ ਲੈਣਾ ਹੈ। ਫਿਰ ਤੁਸੀਂ ਐਲੋਵੇਰਾ ਕੁਮਾਰ ਪਾਉਣਾ ਹੈ ਤੇ ਵਿੱਚ ਕੌਫੀ ਪਾਉਣੀ ਹੈ। ਇਹਨਾਂ ਨੂੰ ਘੋਲ ਕੇ ਇੱਕ ਕੁੱਜਾ ਲੈ ਲੈਣਾ ਹੈ ਤੇ ਕੁੱਜੇ ਨੂੰ ਪਹਿਲਾਂ ਧਰ ਦੇਣਾ ਆਪਾਂ ਗੈਸ ਤੇ, ਜਦੋਂ ਗਰਮ ਹੋ ਗਿਆ ਉੱਤੇ ਲੇਪ ਲਾ ਦੇਣਾ ਉਹਦੇ, ਜਿਹੜਾ ਮਿੱਟੀ ਦੇ ਆਪਾਂ ਅੰਸ਼ ਜੇ ਲੈਣੇ ਆ ਉਹਦੇ ਵਿੱਚ ਰਲ ਜਾਣਗੇ। ਉਦੋਂ ਬਾਅਦ ਉਹ ਲੇਪ ਲਾ ਕੇ ਤੁਸੀਂ ਤਵੇ ਤੇ ਰੱਖ ਲਓ। ਤਵੇ ਤੇ ਓਨਾ ਚਿਰ ਗਰਮ ਕਰੋ ਉਹਨੂੰ, ਹਿਲਾਓ ਚਲਾਓ ਜਿੰਨਾ ਚਿਰ ਪੂਰਾ ਕਾਲਾ ਡੰਝ ਨਾ ਹੋ ਜੇ। ਜਦੋਂ ਕਾਲਾ ਡੰਝ ਹੋ ਗਿਆ, ਉਹਨੂੰ ਬਾਟੀ 'ਚ ਪਾ ਲਓ, ਠੰਡਾ ਕਰਕੇ ਤੇ ਲੇਪ ਸਿਰ ਤੇ ਲਾ ਲਓ। ਉਦੋਂ ਘੰਟੇ ਬਾਅਦ ਲੱਸੀ ਨਾਲ ਨਹਾ ਲਓ ਤੇ ਤੁਹਾਡੇ 5 ਦਿਨਾਂ 'ਚ ਵਾਲ ਝੜਨੋਂ ਹਟ ਜਾਣਗੇ। ਤੇ 15 ਦਿਨਾਂ 'ਚ ਜਦੋਂ ਚਾਰ ਵਾਰੀ ਤੁਸੀਂ ਇਹ ਲੇਪ ਲਾ ਲਿਆ, 10 ਤੋਂ 15% ਤੁਹਾਡੇ ਵਾਲ ਕਾਲੇ ਹੋਣ ਲੱਗ ਜਾਣਗੇ। ਤੇ 2 ਮਹੀਨਿਆਂ 'ਚ ਜਿਹਦਾ ਸਾਰਾ ਸਿਰ ਚਿੱਟਾ ਹੈ ਤੇ ਅੱਧਾ ਕਾਲਾ ਦਿਸਣ ਲੱਗ ਜੂਗਾ। ਇਹ ਦੇਸੀ ਨੁਸਖਾ, ਕਿਤੇ ਭੱਜਣ ਦੀ ਲੋੜ ਨਹੀਂ, ਕੋਈ ਕੈਮੀਕਲ ਨਹੀਂ, ਵਰਤ ਕੇ ਜ਼ਰੂਰ ਦੇਖਿਓ ਭਰਾ ਬਣ ਕੇ।